कर भागे पारे पारे तो तो है, <सल> है था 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 <काल> कितितिति दो दिन पास में कर पांच कुछ तो नहीं नहीं होगा होगा ना का काम गया मान ला SSP ਸਾਹ ਬਠਿੰਡਾ ਸ਼੍ਰੀ ਦੀਪਕਪਰਖ ਸਾਹ IPS ਅਤੇ ਸ਼੍ਰੀ ਅਜੀਤ ਗਾਂਧੀ IPS SPD ਸਾਹ ਜੀ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਿਆ ਨਸ਼ਾ ਬੋਦ ਜਿਹੜੇ ਅੰਸਰ ਨੇ ਤਸਕਰ ਨੇ ਅਤੇ ਹੋਰ ਗੈਰਕਾਨੂੰਨੀ ਅੰਸਰ ਬੋਦ ਕਿਉਂਕਿ ਲੋਕ ਸਭਾ ਇਲੈਕਸ਼ਨ ਚੱਲ ਰਹੇ ਨੇ ਅਤੇ ਕੋਣ ਜਾਤਾ ਲਾਗੂ ਹੋਇਆ ਹੋਇਆ ਵਾ ਇਸੇ ਤਹਿਤ ਕਾਰਵਾਈ ਕਰਦੇ ਹੋਏ ਇੰਚਾਰਜ SCE 2 ਇੰਸਪੈਕਟਰ ਕਰਨਦੀਪ ਸਿੰਘ ਨੇ ਆਪਣੀ ਟੀਮ ਦੇ ਨਾਲ ਇੱਕ ਔਰਤ ਵੀਨਾ ਅਤੇ ਉਸਦਾ ਲੜਕਾ ਕਰਨ ਨੂੰ ਕਾਬੂ ਕੀਤਾ ਵਾ ਜੋ ਧਵਨ ਕਲੋਨੀ ਫਰੋਜਪੁਰ ਦੇ ਰਹਿਣ ਵਾਲੇ ਨੇ ਇਨਾਂ ਤੋਂ ਬਿੱਲੂ ਟਾਪੇ ਮਾਰਟਨ ਤੋਂ ਕਾਬੂ ਕੀਤਾ ਤਸੌਗ੍ਰਾਮ ਹਿਰਨ ਬਰਾਬਰ ਕੀਤੀ ਹੈ ਜਿਹੜੀ ਔਰਤ ਬੀਨਾ ਵਾ ਇਹਦੇ ਵਿਰੁੱਧ ਕਥਾਣਾ ਸਿਟੀ ਫਰੋਇਪਤ ਵਿੱਚ ਪਹਿਲਾਂ ਵੀ ਮੁਕੱਦਮਾ ਦਰਜ ਹੈ ਐਨਡੀਬੀਐਸ ਦਾ ਹੀ ਹੈ ਕਿ ਕਿੱਥੋਂ ਨਸ਼ਾ ਲੈ ਕੇ ਜਾਂਦੇ ਸੀ ਕਿੱਥੇ ਜਾ ਰਹੇ ਸੀ ਉਹਦੀ ਸੌਣੀ ਤਫ਼ਤੀਸ਼ ਚੱਲ ਰਹੀ ਹੈ ਤੇ ਹੋਰ ਅਹਿਮ ਖੁਲਾਸੇ ਹੋਣਗੇ ਤੇ ਸਰ ਜੀ ਫਤ ਲੱਗੇ ਕਿ ਕਿੰਨੀ ਕਿਤੇਰ ਤੋਂ ਕੰਮ ਕਰਦੇ ਇਹ ਤੇ ਬੰਡੇ ਕਿਵੇਂ ਆਏ ਸੀ ਉਹ ਵੈਰੀਫਾਈ ਕਰ ਰਹੇ ਆ ਜੀ ਇਹ ਤਾਂ ਰਮਾਨ ਲੈ ਕੇ ਤਸਦੀਕ ਕਰ ਰਹੇ ਆ ਕਿ ਕਿਹਨੂੰ ਕਿਹਨੂੰ ਸਪਲਾਈ ਕਰਨਾ ਸੀ ਬੈਕਵਰਡ ਫਾਰਵਰਡ ਲਿੰਕ ਦੀ ਤਸਦੀਕ ਕਰ ਰਹੇ ਆ ਜੀ